ਸ਼ਹਿਰੀ ਕੀ ਗੱਲ ਸੁਣੀ ਕਿ ਕਿਉਂਕਿ ਇਹ ਨਗਰ ਨਿਗਮ ਕਿਉਂ ਬਣਿਆ ਤਾਂ ਕਬਾੜ ਕਿਉਂ ਬਣੇ ਕੌਂਸਲਰ ਕਿਰਨੋ ਦਸਤਨ ਕਿ ਇੱਥੇ ਸੀਵਰੇਜ ਬੰਦ ਹੈ ਉਹਦੀ ਆਵਾਜ਼ ਉਠਾਉਣ ਔਰ ਮੈਂ ਪ੍ਰੈਸ ਨੂੰ ਵੀ ਗਵਾਣਾ ਤੁਸੀਂ ਲੋਕਤੰਤਰ ਦਾ ਚੌਥਾ ਸਤੰਭੋ ਜੀ ਜਨਤਾ ਦੇ ਸੇਵਕਾਂ ਜਨਤਾ ਜਿਹੜੀ ਹੈ ਜੀਵਮਣੀ ਹੈ ਜਨਤਾ ਸਾਡੀ ભગવાન ਹੈ ਤੇ ਉਸ ਕਰਕੇ ਪਰਮੇਸ਼ਵਰ ਹੈ ਜਨਤਾ ਤੇ ਅੱਜ ਤੁਸੀਂ ਆਪਣੇ ਭਗਵਾਨ ਨੂੰ ਕਸ਼ਤੇ ਰਿਆ ਜਨਤਨ ਕਸ਼ਤੇ ਰਿਆ ਉੱਤਰदाई ਜਦ ਕੋਈ ਬੰਦਾ ਇੰਟਰਨੈਟ ਯੂਜ਼ ਕਰ ਰਿਹਾ ਹੈ ਇਹ ਗੱਲ ਕੋਈ ਸਰਕਾਰ ਇਸ ਐਹੋ ਜਿਹਾ ਸਿਸਟਮ ਨਹੀਂ ਲਾਗੂ ਕੀਤਾ ਜਦ ਇਹ ਕਿ ਲੋਕਾਂ ਦਾ ਕੋਈ ਕੋਰਪੋਰੇਸ਼ਨ ਦੀ ਜਿਹੜੀ ਹੈ ਫਾਲੋਅ ਅਪ ਅਪਰੋਚੇਬਲ ਹੋਵੇ ਕਿ ਲੋਕ ਦੀ ਕੋਈ ਲੋਕਾਂ ਦੀ ਕੋਈ ਸ਼ਿਕਾਇਤ ਹੈ ਸੀਰ ਨੂੰ ਲੈ ਕੇ ਜਾ ਸੈਂਟਿਪਸ ਦੇ ਜਾ ਕੋਈ ਐਹੋ ਜਿਹੀ ਕੋਈ ਵੈਬਸਾਈਟ ਲਾਂਚ ਕੀਤੀ ਜਾਵੇ ਜਾਂ ਕੋਈ ਹੈਲਪਲਾਈਨ ਨੰਬਰ ਲਾਂਚ ਕੀਤਾ ਜਾਵੇ ਦੋ ਕਾਲੂ ਕਿਤੇ ਪਟਤਨ ਦੀ ਲੋਡ ਲਾ ਹੋਏ ਇਹ ਉਹਨਾਂ ਵਾਸਤੇ ਕਰ ਬੋਲੇ ਆਸ ਤੇ ਟੈਲੀਫੋਨ ਹੋਇਆ ਸੀ 20 ਘੰਟੇ ਉੱਤੇ ਆਪਰੇਟਰ ਬੈਠਦੇ ਵੀ ਕੰਪਲੇਂਟ ਰਿਪੋਰਟ ਕਰਦੇ ਸੀ ਕੰਪਲੈਂਟਸ ਨੂੰ ਮੈਂ ਚੈੱਕ ਕਰਦਾ ਦੇ ਕਿੰਨੀਆਂ ਕੰਪਲੇਂਟਾਂ ਆਈਆਂ ਕਿੰਨੀਆਂ ਚੈੱਕ ਹੋਈਆਂ ਕਿੰਨੀਆਂ ਸਰ ਬੰਦੂਆਂ ਦਾ ਔਰ ਮਾਤਰ ਸ਼ਕਤੀ ਦਾ ਮੈਂ ਬਨੰਦਨ ਕਰਨਾ ਕਿ ਤੁਸੀਂ ਅੱਜ ਇੱਥੇ ਸਾਡੇ ਭਾਜਪਾ ਦੇ ਅੰਮ੍ਰਿਤਸਰ ਕਾਰਿਆਲਏ ਪਧਾਰੇ ਹੋ ਔਰ ਅੱਜ ਦਾ ਵਿਸ਼ਾ ਹੈ ਲੋਕਤੰਤਰ ਦਾ ਬਚਾਅ ਲੋਕਤੰਤਰੀ ਜਿਹੜੀ ਤਾਕਤ ਹੈਗੀ ਹੈ ਉਹ ਜਨਤਾ ਨੂੰ ਮਿਲੀ ਹੈ ਕਿ ਤੁਸੀਂ ਵੋਟ ਪਾਓ ਔਰ ਤੁਹਾਡੇ ਚੁਣੇ ਨਮਾਇंदे ਜਿਹੜੇ ਨੇ ਉਹ ਪ੍ਰਸ਼ਾਸਨਿਕ ਅਧਿਕਾਰੀਆਂ ਤੋਂ ਤੁਹਾਡੇ ਕੰਮ ਕਰਵਾਉਣ ਕੰਮ ਕਰਵਾਉਣ ਦੀ ਸੁਧਾਵਾਵਾਂ ਦੁਆਨ ਦੇ ਵਿੱਚ ਤੁਹਾਡੇ ਦਰਵਾਜ਼ੇ ਤੱਕ ਪ੍ਰਸ਼ਾਸਨ ਪਹੁੰਚੇ ਉਹਦੇ ਮਾਧਿਅਮ ਬਣਨ ਸੋ ਉਸੇ ਨਾਤੇ ਤੁਸੀਂ ਦੇਖਿਆ ਕਿ ਲੋਕ ਸਭਾ ਦੇ ਚੋਣ ਹੋਏ ਪ੍ਰਧਾਨ ਮੰਤਰੀ ਮੋਦੀ ਜੀ ਬਣੇ ਭਾਜਪਾ ਦੀ ਜਿੱਤ ਹੋਈ ਪਰ ਚੋਣ ਸਮੇ ਤੇ ਹੋਏ ਇਸੇ ਤਰ੍ਹਾਂ ਵਿਧਾਨ ਸਭਾ ਦੇ ਚੋਣ ਹੋਏ ਭਗਵੰਤ ਮਾਨ ਜੀ ਜਿਹਦੇ ਚ ਮੁੱਖ ਮੰਤਰੀ ਆ ਬਣੇ ਸਮੇ ਤੇ ਹੋਏ ਪਰ ਸਭ ਤੋਂ ਜ਼ਿਆਦਾ ਕਸ਼ਟਦਾਈ ਦੁਖਦਾਈ ਜਿਹੜਾ ਹੈ ਜਿਵੇਂ ਪੱਖ ਦੇ ਨਾਤੇ ਜੋ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਤੌਰ ਤੇ ਅਸੀਂ ਸਭ ਭਾਰਤੀ ਜਨਤਾ ਪਾਰਟੀ ਵਾਲੇ ਜੋ ਦੇਖ ਰਹੇ ਆ ਕਿ ਪੰਜਾਬ ਵਿੱਚ ਲੋਕਤੰਤਰ ਦੀ ਹੱਤਿਆ ਹੋ ਗਈ। ਕਿ ਜਨਵਰੀ 2023 ਤੋਂ ਜਿਹੜੇ ਕੇ ਅਰਬਨ ਲੋਕਲ ਬਾਡੀ ਜਿਹਨੂੰ ਕਹਿੰਦੇ ਆ ਨਗਰ ਨਿਗਮਾਂ ਦੇ ਚੋਣਾਂ ਨੇ ਉਹ ਲਗਭਗ ਡੇਢ ਸਾਲ ਤੋਂ ਭਗਵੰਤ ਮਾਨ ਜੀ ਦੀ ਸਰਕਾਰ ਨੇ ਜਿਹੜੇ ਇੱਕ ਬਹਾਨਾ ਜਾਂ ਦੋ ਬਹਾਨੇ ਅਲੱਗ-ਅਲੱਗ ਬਹਾਨੇ ਲਾ ਕੇ ਉਹਨੂੰ ਐਕਸਟੈਂਡ ਕਰਦੇ ਰਹੇ ਨੇ। ਇਹ ਜਿਹੜਾ ਨਗਰ ਨਿਗਮ ਹੈ ਇਹ ਵੀ ਇੱਕ ਸਥਾਨਕ ਸਰਕਾਰ ਹੈ ਦੇਖੋ ਨਾ ਅੰਮ੍ਰਿਤਸਰ ਦੇ ਚੋਣ ਹੋਣੇ ਸੀ ਜਲੰਧਰ ਦੇ ਚੋਣ ਹੋਣੇ ਸੀ ਲੁਧਿਆਣਾ ਦੇ ਚੋਣ ਹੋਣੇ ਸੀ ਪਟਿਆਲੇ ਦੇ ਚੋਣ ਹੋਣੇ ਸੀ ਆਪਣਾ ਫਗਵਾੜੇ ਦੇ ਚੋਣ ਹੋਣੇ ਸੀ ਔਰ ਬਾਅਦ ਹੀ ਛੋਟੀਆਂ ਬਾਡੀਜ਼ ਜਿਹੜੇ ਨੇ ਉਹਨਾਂ ਦੇ ਵਿੱਚ ਚੋਣ ਹੋਣੇ ਸੀ ਸੋ 91 ਸਾਲ ਤੋਂ ਇਹ ਨਗਰ ਨਿਗਮ ਬਣਿਆ ਤੇ ਉਸ 91 ਸਾਲ ਤੋਂ ਬਾਅਦ ਅੱਜ ਤੱਕ ਨਹੀਂ ਹੋਇਆ ਕਿ ਡੇਢ ਸਾਲ ਤੱਕ ਨਗਰ ਨਿਗਮ ਨੂੰ ਪੈਰਲਾਈਜ਼ ਕਰ ਲਿਆ ਅਫਸਰਾਂ ਦੇ ਹੱਥ ਤੇ ਪ੍ਰਸ਼ਾਸਨ ਚਲਾ ਗਿਆ ਔਰ ਜਨਤਾ ਜਿਹੜੀ ਹੈ ਉਹ ਠੱਗੀ ਮਹਿਸੂਸ ਕਰ ਰਹੀ ਹੈ ਸਰਕਾਰ ਜਿਹੜੀ ਹੈ ਉਹ ਆਪਣੇ ਦੇਇਤ ਤੋਂ ਪਿੱਛੇ ਹੈ ਮੈਂ ਤੇ ਪ੍ਰਸ਼ਨ ਕਰਨਾ ਭਗਵੰਤਪਾਨ ਜੀ ਤੋਂ ਔਰ ਪੰਜਾਬ ਦੇ ਇਲੈਕਸ਼ਨ ਕਮਿਸ਼ਨਰ ਤੋਂ ਵੀ ਸਤਕਾਰਯੋਗ ਇਲੈਕਸ਼ਨ ਕਮਿਸ਼ਨਰ ਤੋਂ ਕਿ ਜਦੋਂ ਦੇਸ਼ ਦੇ સ્તર ਦੇ चुनाव ठीक समय ते हुए विधानसभा दे चुनाव ठीक तरह ते हुए ते સ્થાનિક ਸਰਕਾਰ ਜਿਹੜੀ ਬੰਨੀ ਸੀ ਅੰਮ੍ਰਿਤਸਰ ਦੀ ਤੇ ਹੋਰ ਸ਼ਹਿਰਾਂ ਦੇ ਉਹ चुनाव ਕਿਉਂ 1.7 ਸਾਲ ਤੋਂ ਟਾਲੇ ਗਏ ਮਾਨ ਲੋਗ ਹਾਈ ਕੋਰਟ ਨੇ ਵੀ ਸੰਗਿਆਰ ਲਿਆ ਔਰ ਜਿਹੜੀ ਆਰਟੀਕਲ 249 ਵੀ ਹੈ ਜਿਹੜਾ ਔਰ ਸੈਕਸ਼ਨ 7 ਹੈ ਜਿਹੜਾ ਉਹਦੇ ਅਧੀਨ ਇਹ ਮੰਡੀਟਰੀ ਹੈ ਕਿ ਸਥਾਨਿਕ ਸਰਕਾਰ ਦੇ चुनाव ਤੁਰੰਤ ਕਰਵਾਏ ਜਾਣ ਜਿਦੇ ਇਹ ਝਾੜ ਮਾਰੀ ਮਾਨਯੋਗ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਕਰਿਓ ਪਰ ਅੱਜ ਤੱਕ ਜਿਹੜਾ ਸ਼ਹਿਰ ਜਿਹੜੇ ਨੇ ਹਲوارਸ ਨੇ ਵਿਕਾਸ ਕਾਰਜ ਜਿਹੜੇ ਨੇ ਠੱਪ ਪਏ ਨੇ ਔਰ ਜਨਤਾ ਮੂਲ ਭੂਤ ਸੁਧਾਵਾਵਾਂ ਦੇ ਲਈ ਇਤਰਾਹੀ ਟਰਾਈ ਕਰ ਰਹੀ ਹੈ ਅੱਜ ਗਰਮੀ ਦਾ ਮੌਸਮ ਹੈ ਇਹ ਪ੍ਰੈਸ ਕਾਨਫਰੰਸ ਹੈ ਔਰ ਇਹ ਮਾਨ ਸਰਕਾਰ ਆਵਾਜ਼ ਕੌਣ ਉਠਾਏਗਾ ਕਾਉਂਸਲਰ ਹੀ ਕੋਈ ਨਹੀਂ ਹੈ ਅੱਜ ਇੱਥੇ ਸਾਡੇ ਬਾਜਬਾ ਘਰ ਵਾਲੇ ਔਰ ਸ਼ਹਿਰ ਹੀ ਬੱਤੀ ਗਈ ਹੈ ਔਰ ਬਗੈਰ ਬੱਤੀ ਦੇ ਅਸੀਂ ਪਾਵਰ ਕੱਟ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਕਰ ਰਹੇ ਆ ਇਸ ਤੋਂ ਵੱਡਾ ਉਦਾਹਰਨ ਤੁਹਾਨੂੰ ਕੀ ਮਿਲੇਗਾ ਇਸ ਸਥਾਨਕ ਸਰਕਾਰਾਂ ਨੇ ਜਿਨ੍ਹਾਂ ਨੇ ਦੇਖਣਾ ਹੈ ਸਫਾਈ ਦੀ ਵਿਵਸਥਾ ਹੋਏ ਸੀਵਰੇਜ ਦੀ ਵਿਵਸਥਾ ਹੋਏ ਪਾਣੀ ਦੀ ਵਿਵਸਥਾ ਹੋਏ ਸੜਕ ਦੀ ਵਿਵਸਥਾ ਹੋਏ ਸਟਰੀਟ ਲਾਈਟ ਦੀ ਵਿਵਸਥਾ ਹੋਏ ਸਾਰਾ ਪ੍ਰਬੰਧਨ ਹੋਏ ਲੋਕਾਂ ਦਾ ਕਿਸੇ ਨੇ ਮਕਾਨ ਬਣਾਣਾ ਹੈ ਕਿਸੇ ਨੇ ਹੋਰ ਤਰ੍ਹਾਂ ਦੀ ਸੁਵਿਧਾ ਜਿਹੜੀ ਐ ਸਪਰੇ ਪਰ ਹੋਣ ਉਹ ਮੈਂ ਤੁਹਾਨੂੰ ਡਿਟੇਲ ਹੀ ਦੱਸਣ ਜਾ ਰਿਹਾ ਵਾਂ ਪਰ ਅੱਜ 7 ਸਾਲ ਤੋਂ ਮੈਂ ਅੰਮ੍ਰਿਤਸਰ ਦੇ ਵਿੱਚ ਇਹ ਤੁਹਾਨੂੰ ਬੋਸ਼ਣਾ ਕਰ ਰਿਹਾ ਕਿ ਵਿਕਾਸ ਕਾਰਜ ਠੱਪ ਪਏ ਨੇ ਪਹਿਲੇ 5 ਸਾਲ ਜਿਹੜੀ ਕਾਰਪੋਰੇਸ਼ਨ ਰਹੀ ਉਹ ਰਹੀ ਕਾਂਗਰਸ ਦੀ ਕੋਈ ਵਿਕਾਸ ਮੈਂ ਤੁਹਾਨੂੰ ਪ੍ਰੂਫ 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 ਕਰਾਣਾ ਉਹਨੇ 5 ਸਾਲ ਕਾਂਗਰਸ ਦੀ ਕਾਰਪੋਰੇਸ਼ਨ ਰਹੀ ਵਿਕਾਸ ਕਾਰਜ ਠੱਪ ਰਹੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਕਾਰਪੋਰੇਸ਼ਨ ਬਣ ਗਈ ਅਮਰਸਰ ਵਿਕਾਸ ਕਰੇ ਠਾਪਰੇ ਹੁਣ ਮੇਰੀਆਂ ਗੱਲਾਂ ਦਾ ਜਵਾਬ ਜੇ ਵਿਕਾਸ ਦੇ ਵਿੱਚ ਕਿ ਮੈਂ ਵਿਕਾਸ ਦੀਆਂ ਗੱਲਾਂ ਕਰਾਂਗਾ ਰਾਜਨੀਤਿਕ ਜਵਾਬ ਨਹੀਂ ਚਾਹੀਦਾ ਨਾ ਕਾਂਗਰਸ ਤੋਂ ਨਾ ਆਮ ਆਦਮੀ ਪਾਰਟੀ ਤੋਂ ਜਵਾਬ ਚਾਹੀਦਾ ਵਿਕਾਸ ਦਾ ਪਹਿਲੀ ਗੱਲ ਮੈਂ ਮੇਅਰ ਰਹਿ ਚੁੱਕਾ ਹਾਂ ਔਰ 5 ਸਾਲ ਮੈਂ ਅਮਰਸਰ ਨਿਵਾਸੀਆਂ ਦੀ ਸੇਵਾ ਕੀਤੀ ਉਹ 5 ਸਾਲ ਵਿੱਚ ਅੱਜ ਐਲੀਵੇਟਡ ਰੋਡ ਜਿਹੜੀ 8 ਕਿਲੋਮੀਟਰ ਲੰਬੀ ਹੈ ਉਹ ਮੈਂ ਬਣਾਈ ਉਸ ਤੋਂ ਬਾਅਦ ਜਿਹੜੀ ਉਹ ਨਹਿਰ ਦੇ ਉੱਤੇ ਤੁਸੀਂ ਯਾਦ ਕਰੋ ਅੰਮ੍ਰਿਤਸਰ ਦੇ ਵਾਸੀ ਜਾਣਦੇ ਨੇ ਇੱਕ ਤੰਗ ਜਿਹੀ ਪੁਲੀ ਸੀ ਤੇ ਟ੍ਰੈਫਿਕ ਜਾਮ ਲੱਗੇ ਰਹਿੰਦੇ ਸੀ ਜਿੱਥੇ ਮਾਲ ਆਫ ਅੰਮ੍ਰਿਤਸਰ ਹੈ ਜਾਂ ਹਯਾਤ ਹੋਟਲ ਹੈ ਉਹਨੂੰ ਫਲਾਈਓਵਰ ਬਣਾਇਆ ਉੱਥੇ ਪੱਟਾ ਲੱਗਾ ਆ ਸਾਡੇ ਨਾਂ ਦਾ ਕਿ ਉਹ ਫਲਾਈਓਵਰ ਮਲਟੀਵੇ ਬਣਾਇਆ ਜਿਸ ਦੇ ਨਾਲ ਉਹ ਟ੍ਰੈਫਿਕ ਜਿਹੜਾ ਹੈ ਉਹ ਖਤਮ ਹੋਇਆ ਸ਼ਾਨਦਾਰ ਤਕਨੀਕ ਦੇ ਨਾਲ ਸੜਕਾਂ ਬਣਾਈਆਂ ਸਾਰੇ ਸ਼ਹਿਰ ਦੀਆਂ ਸੈਂਕੜੇ ਕਿਲੋਮੀਟਰ 100 ਕਰੋੜ ਦੀ ਲਾਗਤ ਦੇ ਨਾਲ ਔਰ ਸੜਕਾਂ ਵੀ ਬਣਾਈਆਂ ਇੱਕ ਨੈਸ਼ਨਲ ਹਾਈਵੇ ਕੰਪਨੀ ਤੋਂ ਗਾਰੰਟੀਸ਼ੁਦਾ ਅੱਜ ਤੱਕ ਵੀ ਉਹ ਸੜਕਾਂ ਟੁੱਟੀਆਂ ਨਹੀਂ ਹੈ ਇਸੇ ਤਰ੍ਹਾਂ ਪੰਜਾਬ ਵਿੱਚ ਪਹਿਲੀ ਵਾਰ ਜਦੋਂ ਮੈਂ ਮੇਅਰ ਸੀ ਘਰ ਘਰ ਤੋਂ ਕੂੜਾ ਚੁੱਕਣ ਦਾ ਪ੍ਰੋਜੈਕਟ ਜਿਹੜਾ ਸੀ ਉਹ ਮੈਂ ਲੈ ਕੇ ਆਇਆ ਕਿ ਪਹਿਲੀ ਵਾਰੀ ਘਰ ਘਰ ਢੱਟੀ ਮਾਰ ਕੇ ਗੱਡੀਆਂ ਆਂਦੀਆਂ ਸੀ ਰੋਜ਼ ਤੇ ਕੂੜਾ ਚੁੱਕ ਕੇ ਲੈ ਕੇ ਜਾਣੀਆਂ ਸੀਗੀਆਂ ਉਸ ਤੋਂ ਬਾਅਦ 400 ਤੋਂ ਵੱਧ ਪਾਰਕ ਖੂਬਸੂਰਤ ਬਣਾਏ ਕੰਪਨੀ ਬਾਗ ਖੂਬਸੂਰਤ ਬਣਾਇਆ ਗੋਲ ਬਾਗ ਖੂਬਸੂਰਤ ਬਣਾਇਆ ਸਲਾ ਪਾਰਕ ਖੂਬਸੂਰਤ ਬਣਾਇਆ ਸ਼ਿਵਾਜੀ ਪਾਰਕ ਰਾਣੀ ਦਾ ਬਾਗ ਖੂਬਸੂਰਤ ਬਣਾਇਆ ਡਾਕਟਰ ਬਲਦੇਵ ਪ੍ਰਕਾਸ਼ ਪਾਰਕ ਗ੍ਰੀਨ ਐਵਨਿਊ ਵਾਲਾ ਜਿਹੜਾ ਹੈ ਖੂਬਸੂਰਤ ਬਣਾਇਆ ਆਨੰਦ ਐਵਨਿਊ ਪਾਰਕ ਜਿਹੜਾ ਰਣਜੀਤ ਐਵਨਿਊ ਚ ਹੈ ਖੂਬਸੂਰਤ ਬਣਾਇਆ ਉਸੇ ਸਵੇ 52000 ਲਾਈਟਾਂ ਦੇ ਨਾਲ ਸ਼ਹਿਰ ਜਗਮਗਾਦਾ ਸੀ 700 ਕਰੋੜ ਦੇ ਨਾਲ ਜਿਹੜੀ ਸਾਡੀ ਬਾਹਰਲੀ ਬੈਲਟ ਸੀ ਰੂਰਲ ਬੈਲਟ ਪੈਰੀਫਰਲ ਬੈਲਟ ਫਤਾਪੁਰ ਤੋਂ ਸ਼ੁਰੂ ਹੋ ਕੇ ਕੋਟਖਾਲਸਾ ਕੋਟਖਾਲਸਾ ਤੋਂ ਸ਼ੁਰੂ ਹੋ ਕੇ ਛਾਟਾ ਛਾਟਾ ਤੋਂ ਸ਼ੁਰੂ ਹੋ ਕੇ ਵੇਰਕਾ ਇਹ ਸਾਰਾ ਸੀਵਰੇਜ 600 ਕਰੋੜ ਦੀ ਲਾਗਤ ਦੇ ਨਾਲ ਇਹ ਘਰ ਘਰ ਤੱਕ ਸੀਵਰੇਜ ਪਹੁੰਚਾਇਆ 24 ਘੰਟੇ 365 ਦਿਨ ਪਾਣੀ ਖੜਾ ਰਹਿਦਾ ਸੀ ਗੰਦਾ ਔਰ ਸੀਵਰੇਜ ਵਿਵਸਥਾ ਨਹੀਂ ਸੀ ਅਜ ਘਰ ਘਰ ਜਿਹੜਾ ਉਹ ਸੀਵਰੇਜ ਜਿਹੜਾ ਉਹ ਪੁਚਾ ਦਿੱਤਾ ਉਹ ਉਸ ਸਮੇਂ ਦੀ ਡਵੈਲਪਮੈਂਟ ਦੀ ਜਿਹੜੀ ਹੈ ਉਹ ਯਾਦ ਹੈ ਔਰ ਹਰ ਤਰ੍ਹਾਂ ਦੀ ਸੁਗਦਾ ਜਿਹਦੇ ਕੇ ਸੈਂਟਰ ਬਣਾਇਆ ਕੰਪਲੇਂਟ ਸੈਂਟਰ 24 ਘੰਟੇ 365 ਦਿਨ ਤੁਸੀਂ ਕੰਪਲੇਂਟ ਕਰੋ ਤੇ ਤੁਰੰਤ ਨਗਰ ਨਿਗਮ ਦੀ ਟੀਮ ਤੁਹਾਡੇ ਘਰ ਪਹੁੰਚਦੀ ਸੀ ਸਾਰੇ ਸ਼ਹਿਰ ਦੇ ਵਿੱਚ ਫੋਗਿੰਗ ਸਪਰੇਅ ਹੁੰਦਾ ਸੀ ਮੱਛਰ ਮਾਰ ਸਪਰੇਅ ਇਨਸੈਕਟੀਸਾਈਡ ਸਪਰੇਅ ਕੀੜੇ ਮਾਰ ਸਪਰੇਅ ਸਮੇਂ-ਸਮੇਂ ਦੇ ਉੱਤੇ ਹੁੰਦਾ ਸੀ ਸਕੂਟਰਾਂ ਤੇ ਮਸ਼ੀਨਾਂ ਲਾ ਕੇ ਗਲੀਆਂ ਦੇ ਵਿੱਚ ਅਸੀਂ ਉਹ ਸਪਰੇਅ ਜਿਹੜਾ ਸੀ ਕਰਾਉਂਦੇ ਸੀ ਪਾਣੀ ਦੀਆਂ ਗੱਡੀਆਂ ਗਰਮੀ ਦੇ ਵਿੱਚ ਨਿਰੰਤਰ ਸੜਕਾਂ ਤੇ ਛੜਕਾਓ ਕਰਦੀਆਂ ਸੀ ਲਵਦੀਆਂ ਨੇ ਖਤਮ ਹੋ ਗਈਆਂ ਸੋ ਇਹ ਡਵੈਲਪਮੈਂਟ ਦੇ ਜਿਹੜੇ ਕੰਮ ਸੀਗੇ ਇਹ ਡਵੈਲਪਮੈਂਟ ਦਾ ਜਦੋਂ ਬਰਸਾਤਾ ਹੁੰਦੀਆਂ ਸੀ ਉਸ ਤੋਂ 3 ਮਹੀਨੇ ਪਹਿਲੇ ਬਜਟ ਅਲੋਕੇਟ ਕਰਦੇ ਸੀ ਕਿ ਸੀਵਰੇਜ ਦੀ ਸਾਰੇ ਸ਼ਹਿਰ ਦੀ ਸਫਾਈ ਹੁੰਦੀ ਸੀ ਜਿਹੜੇ ਚੁਣੇ ਨੁਮਾਇੰਦੇ ਸੀ ਕਾਉਂਸਲਰ ਉਹ ਸਫਾਈ ਕਰਵਾਉਂਦੇ ਸੀ ਸੀਵਰੇਜ ਐਸੇ ਸਾਫ਼ ਹੋਏ ਕਿ ਆਜ਼ਾਦੀ ਤੋਂ ਬਾਅਦ ਤੱਕ ਸਾਡੇ ਨਗਰ ਨਿਗਮ ਦਾ ਦਫ਼ਤਰ ਪਾਣੀ ਵਿੱਚ ਡੁੱਬ ਜਾਂਦਾ ਸੀ ਉਹ ਮੇਰੀ ਮੇਅਰਸ਼ਿਪ ਦੇ 5 ਸਾਲ ਰਹੇ ਜਿਸ ਵੇਲੇ ਇੱਕ ਨਗਰ ਨਿਗਮ ਦਾ ਦਫ਼ਤਰ ਸੜਕਾਂ ਤੇ ਕੋਈ ਪਾਣੀ ਨਹੀਂ ਸੀ ਜ਼ਹਿਰ ਦਾ ਕਿਉਂਕਿ ਸੀਵਰੇਜ ਸਾਫ਼ ਅੰਦਾਜ਼ੀ ਸਾਰਾ ਬਰਸਾਤੀ ਪਾਣੀ ਨਿਕਲ ਜਾਂਦਾ ਸੀ ਸੋ ਇਹ ਕਿਉਂ ਹੋਇਆ ਕਿਉਂਕਿ ਨਗਰ ਨਿਗਮ ਦੇ ਚੁਣੇ ਨਮਾਇੰਦੇ ਸੀਏ ਪਰ ਅੱਜ ਤਰਾਹੀ ਤਰਾਹੀ ਹੋਈ ਹੈ ਇਲੈਕਸ਼ਨ ਲੋਕ ਸਭਾ ਦੀ ਦੇਖਿਆ ਕੂੜਿਆਂ ਦੇ ਢੇਰ ਲੱਗੇ ਹੋਏ ਨੇ ਲੋਕ ਗੰਦਗੀ ਦੇ ਵਿੱਚ ਰਹਿ ਰਹੇ ਨੇ ਈਵਨ ਜਿਹੜਾ ਸ੍ਰੀ ਹਰਮੰਦਰ ਸਾਹਿਬ ਦਾ ਗਲਿਆਰਾ ਅਸੀਂ ਬਣਾਇਆ ਦਰਿਆਣਾ ਮੰਦਰ ਦਾ ਗਲਿਆਰਾ ਅਸੀਂ ਬਣਾਇਆ ਉਹਨਾਂ ਦੇ ਗਲਿਆਰੇ ਦੇ ਉੱਤੇ ਕੂੜਿਆਂ ਦੇ ਢੇਰ ਲੱਗੇ ਹੋਏ ਨੇ ਆਵਾਰਾ ਕੁੱਤੇ ਘੁੰਮ ਰਹੇ ਨੇ ਸਫਾਈ ਦੀ ਕੋਈ ਵਿਵਸਥਾ ਨਹੀਂ ਜਲਿਆਂ ਵਾਲਾ ਬਾਗ ਸੀਦੀਸ ਤਾਲਵੀ ਹੋਂਤੇ ਪੈਂਦਾ ਹੈ ਉਦੇ ਇਲਾਵਾ ਸ਼ਹਿਰ ਦੇ ਵਿੱਚ ਕਿਸੇ ਦੀ ਸੁਣਵਾਈ ਨਹੀਂ ਹੈ ਸੁਣਾਈ ਕਿੱਥੋਂ ਹੈ ਅਸੀਂ ਵਾਡਾ ਦੇ ਕਾਉਂਸਲਰ ਚੁਣੇ ਜਾਣੇ ਸੀ ਜਨਵਰੀ ਦੇ ਬਾਅਦ ਉਹ ਅੱਧੇ ਸਾਲ ਤੋਂ ਕੋਈ ਕਾਉਂਸਲਰ ਨਹੀਂ ਕਮਿਸ਼ਨਰ ਸਾਹਿਬ ਐਡਮਿਨਿਸਟਰेटर ਨੇ ਔਰੇ ਮੰਨ ਕੇ ਚੱਲਿਏ ਕਿ ਕਮਿਸ਼ਨਰ ਸਾਹਿਬ ਕਿਉਂਕਿ ਅਫਸਰ ਨੇ ਉਹਨਾਂ ਨੇ ਤਾਂ ਕੰਮ ਕਰਾਣਾ ਹੈ ਸਟੈਬਲਿਸ਼ਮੈਂਟ ਤੇ ਕੰਟੀਜੈਂਸੀ ਦਾ ਕਿ ਤਨਖਾਹਾਂ ਦਿੱਤੀਆਂ ਜਾਣ ਹੋਰ ਖਰਚੇ ਚੱਲਣ ਵਿਕਾਸ ਦਾ ਕੰਮ ਹਮੇਸ਼ਾ ਚੁਣੇ ਨੁਮਾਇੰਦੇ ਕਰਦੇ ਨੇ ਜਿਦਾ ਅੱਜ 1.5 ਸਾਲ ਦਾ ਪੂਤਾਨ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਕਿਸ ਤਰ੍ਹਾਂ ਕਰੇਗੀ ਕਿ ਜੋ ਲੋਕਾਂ ਨੂੰ ਤਕਲੀਫ ਹੋਈ ਜੋ ਲੋਕਾਂ ਨੂੰ ਕਸ਼ਟ ਹੋਇਆ ਪੰਜਾਬ ਦੇਆਂ ਨੂੰ ਇਹ ਕਾਉਂਸਲਰ ਨਾ ਚੁਣੇ ਜਾਣ ਕਰਕੇ ਸਰਪੰਚ ਨਾ ਚੁਣੇ ਜਾਣ ਕਰਕੇ ਜਿਹੜੀਆਂ ਦੂਜੀਆਂ ਕਮੇਟੀਆਂ ਸੀਗੀਆਂ ਉਹ ਨਾ ਚੁਣੇ ਜਾਣ ਕਰਕੇ ਉਹ ਕੌਣ ਜ਼ਿੰਮੇਵਾਰ ਹੈ ਕੌਣ ਖਮਿਆਜਾ ਭੁਗਤੇਗਾ ਸੋ ਅੱਜ ਪਾਰਕੀ ਜਨਤਾ ਪਾਰਟੀ ਜਿਹੜੀ ਚੌਂਕੀਦਾਰ ਦੀ ਭੂਮਿਕਾ ਹੈ ਮੈਂਡੇਟ ਮਿਲਿਆ ਸਾਨੂੰ ਪੰਜਾਬ ਦੇ ਵਿੱਚ ਅਸੀਂ ਆਪੋਜੀਸ਼ਨ ਵਿੱਚ ਬੈਠੇ ਆ ਪਰ ਅਸੀਂ ਚੌਂਕੀਦਾਰੀ ਦੇ ਪਿੱਛੇ ਨਹੀਂ ਹਟਾਂਗੇ ਅਸੀਂ ਇਸ ਸਰਕਾਰ ਨੂੰ ਭਗਵੰਤ ਸਿੰਘ ਦੀ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਉਹ ਐ ਤੁਰੰਤ ਇਹ ਜਿਹੜੇ ਨਗਰ ਨਿਗਮ ਦੇ ਚੋਣਾਂ ਨੇ ਉਹ ਕਰਵਾਣ ਤਾਂ ਕਿ ਲੋਕਾਂ ਨੂੰ ਕੁਝ ਰਾਹਤ ਮਿਲੇ ਡੇਢ ਸਾਲ ਦੇ ਹੋਰਵੇ ਪ੍ਰਸ਼ਾਸਨ ਤੋਂ ਹਰਵਿੰਦਰ ਜੀ ਨੇ ਪੰਜਾਬ ਦੀਆਂ ਗੱਲਾਂ ਤੇ ਕੀਤੀਆਂ ਹੀ ਨੇ ਉਹ ਪ੍ਰਸ਼ਾਸਨ ਤੋਂ ਜਿਹੜਾ ਕਿ ਲੋਕਾਂ ਨੂੰ ਨਗਰ ਨਿਗਮ ਜੋ ਰਾਹਤ ਦਿੰਦੇ ਰਹੇ ਨੇ ਸੜਕਾਂ ਟੁੱਟੀਆਂ ਨੇ ਅੱਜ ਸੀਵਰੇਜ ਦੇ ਪਾਣੀ ਬਾਹਰ ਫਲੋ ਕਰਦੇ ਪਏ ਨੇ ਅੱਜ ਕੋਈ ਸਟਰੀਟ ਲਾਈਟ ਦਾ ਵਾਲੀ ਵਾਰਸ ਨਹੀਂ ਅਧੇਰੇ ਛੈ ਡੁੱਬਿਆ ਆ ਕੋਈ ਉਹਨੂੰ ਦੇਖਣ ਵਾਲਾ ਨਹੀਂ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਲੋਕਾਂ ਦੀ ਅਦਾਲਤ ਹੈ ਉਹ ਐਸੇ ਨੇ ਇਹਨਾਂ ਨੇ ਬੰਦ ਕਰਤੀ ਤੇ ਮੈਂ ਇਹਨੂੰ ਕਹਾਂਗਾ ਥਿਸ ਇਜ਼ ਦਾ ਮਰਡਰ ਆਫ ਡੈਮੋਕ੍ਰੇਸੀ ਵਿਚ ਇਜ਼ ਕਮਿਟਿਡ ਬਾਈ ਦਾ ਗਵਰਨਮੈਂਟ ਆਫ ਭਗਵੰਤ ਮਾਨ ਜੀ ਆਮ ਆਦਮੀ ਪਾਰਟੀ ਇਨ ਪੰਜਾਬ ਫਾਰ ਦਾ ਫਰਸਟ ਟਾਈਮ ਇਨ ਦਾ ਹਿਸਟਰੀ ਆਫ ਪੰਜਾਬ ਆਫਟਰ 91 ਜਦ ਦੇ ਨਗਰ ਨਿਗਮ ਦੇ ਚੋਣ ਹੋ ਰਹੇ ਨੇ ਸੋ ਮੈਂ ਪੰਜਾਬ ਚੋਣ ਕਮਿਸ਼ਨ ਨੂੰ ਵੀ ਇਹ ਬੇਨਤੀ ਕਰਾਂਗਾ ਕਿ ਤੁਰੰਤ ਇਹ ਜੋ ਲੋਕਤੰਤਰ ਦੀ ਹੱਤਿਆ ਹੋਈ ਹੈ ਲੋਕਤੰਤਰ ਨੂੰ ਬਹਾਲ ਕੀਤਾ ਜਾਏ ਨਗਰ ਨਿਗਮ ਦੇ ਚੋਣਾਂ ਕਰਵਾਏ ਜਾਣ ਮੈਂ ਮੋਦੀ ਸਾਹਿਬ ਨੂੰ ਵੀ ਇਹ ਬੇਨਤੀ ਕਰਾਂਗਾ ਪ੍ਰਧਾਨ ਮੰਤਰੀ ਜੀ ਨੂੰ ਕਿ ਕੇ ਕੇਂਦਰੀ ਸਰਕਾਰ ਇੰਟਰਵਿਨ ਕਰੇ ਔਰ ਇਹ ਪੰਜਾਬ ਦੇ ਵਿੱਚ ਹਰ ਜਗ੍ਹਾ ਹੁੰਦੇ ਨੇ ਜਿੰਨੇ ਪ੍ਰਦੇਸ਼ ਨੇ ਚਾਹੇ ਸਰਕਾਰ ਕਿਸੇ ਦੀ ਹੋਵੇ ਜਿਹੜੇ ਲੋਕਤੰਤਰ ਦੀ ਪ੍ਰਕਿਰਿਆ ਆਉ ਚੋਣਾਂ ਤੇ ਹੁੰਦੇ ਹੀ ਨੇ ਇਹ ਪੰਜਾਬ ਵੀ ਜੀ ਪਹਿਲੇ ਉਦਾਹਰਣ ਹੋਈ ਹੈ ਕਿ ਡੇਢ ਸਾਲ ਤੋਂ ਕਦੀ ਹੱਦਬੰਦੀ ਨਹੀਂ ਹੋ ਰਹੀ ਜੀ ਇਹ ਹੱਦਬੰਦੀ ਠੀਕ ਨਹੀਂ ਹੈ ਜੀ ਇਹਨੂੰ ਦੁਬਾਰਾ ਕਰਾਵਾਂਗੇ ਜੀ ਤੇ ਪਹਿਲੇ ਜਨਾਬ ਕਿਸਰਾ ਹੁੰਦੇ ਰਹੇ ਵਿਧਾਨ ਸਭਾ ਤੋਂ ਤੁਰੰਤ ਬਾਅਦ ਦੋ ਤਿੰਨ ਮਹੀਨੇ ਚੋਣ ਹੋ ਜਾਂਦੇ ਸੀ ਇਹਦਾ ਮਤਲਬ ਹੈ ਕਿ ਆਮ ਆਦਮੀ ਪਾਰਟੀ ਔਰ ਕਾਂਗਰਸ ਵੀ ਨਾਲ ਹੈ ਹੈਂਡਲਡ ਗਲਪਸ ਹੈ ਅੱਜ ਭਾਰਤੀ ਜਨਤਾ ਪਾਰਟੀ ਬਾਰ ਬਾਰ ਆਵਾਜ਼ ਉਠਾਉਂਦੀ ਰਹੀ ਪੰਜਾਬ ਦੇ ਲੋਕੀ ਤਾਂ ਠੀਕ ਹੈ ਸੀ ਗੱਲ ਕੀਤੀ ਅੰਮ੍ਰਿਤਸਰ ਦੇ ਲੱਗ ਏਰੀਆ ਚ ਇੰਨੀ ਤੁਮਬਾਤਾ ਸੀ ਬੜਾ ਏਨੀ ਮੁਸ਼ਕਲ ਆ ਕਿਸੇ ਨੂੰ ਪਾਣੀ ਦੀ ਮੁਸ਼ਕਲ ਆ ਕਰਦਾ ਪਾਣੀ ਆ ਰਿਹਾ ਕਿਸੇ ਨਸੀਬੇ ਦੀ ਮੁਸ਼ਕਲ ਕਿਸੇ ਨੂੰ ਸਫਾਈ ਦੀ ਮੁਸ਼ਕਲ ਆ ਨਹੀਂ ਕਿ ਕੂੜੇ ਦਾ ਢੇਰ ਕਿੱਥੇ ਸਰਕਾਰ ਰੱਖਿਆ ਲੇਕਿਨ ਕਿਸੇ ਵੀ ਪਾਰਟੀ ਦੇ ਨੁਮਾਇੰਦੇ ਜਿਹੜੇ ਚੋਣਾਂ ਲੜਨਾ ਜਾਂਦੇ ਨੇ ਉਹਨਾਂ ਨੇ ਸਾਨੂੰ ਪਾਣੀ ਕਿੱਥੇ ਪਾਣੀ ਦੀ ਇਹ ਉਹਦੇ ਵਾਸਤੇ ਕੋਈ ਦੱਸ ਨਹੀਂ ਕਿ ਲੋਕਾਂ ਵਾਸਤੇ ਇਹ ਲੋਕ ਜਿਹੜੇ ਬਚਾਰੇ ਪਰੇਸ਼ਾਨ ਹੋ ਕਿੰਨੂ ਸ਼ਿਕਾਇਤ ਕਰ ਇਸ ਤਰ੍ਹਾਂ ਹੈ ਕਿ ਹਰਵਿੰਦਰ ਜੀ ਦੇ ਨਿਤਤਵ ਦੇ ਵਿੱਚ ਇਹ ਭਾਰਤੀ ਜਨਤਾ ਪਾਰਟੀ ਸੀ ਜਿਨੇ ਅੱਜ ਤੋਂ 8 ਮਹੀਨੇ ਪਹਿਲੇ ਕਾਰਪੋਰੇਸ਼ਨ ਘੇਰੀ ਸੀ ਔਰ ਵੱਡਾ ਪ੍ਰਦਰਸ਼ਨ ਕੀਤਾ ਸੀ ਸੋ ਕੇਵਲ ਭਾਰਤੀ ਜਨਤਾ ਪਾਰਟੀ ਹੈ ਜੋ ਸਹੀ ਚੌਕੀਦਾਰ ਦੀ ਭੂਮਿਕਾ ਪੰਜਾਬ ਵਿੱਚ ਨਿਭਾ ਰਹੀ ਹੈ ਲੋਕਾਂ ਦੀ ਆਵਾਜ਼ ਬਣ ਰਹੀ ਹੈ ਮੈਂ ਬਾਕੀ ਵਿਪਖਸੀ ਪਾਰਟੀਆਂ ਤੋਂ ਪੁੱਛਾਂਗਾ ਕਿ ਉਹ ਸਰਕਾਰ ਦੇ ਸਾਹਮਣੇ ਨਤਮਸਤ ਕਿਉਂ ਹੋਏ ਹੋ ਇਹਨਾਂ ਆਮ ਆਦਮੀ ਪਾਰਟੀ ਅਗਲਾ ਵੀ ਟਾਈਮ ਬੰਡ ਕਰ ਰਹੇ ਹੋ ਕਿਨੇ ਸਮੇਂ ਤੱਕ ਚੈਲੈਕਸ਼ਨ ਨਹੀਂ ਹੁੰਦੀ ਤਾਂ ਉਸ ਤੋਂ ਬਾਅਦ ਸਰਕਾਰ ਕਿਧਰ ਉਤਰੋਗੇ ਐਸਾ ਹੈ ਜੀ ਕਿ ਅਸੀਂ ਤੇ ਇਹ ਸ਼ੁਰੂ ਕਰਤਾ ਮੈਨੂੰ ਪੂਰਾ ਵਿਸ਼ਵਾਸ ਹੈ ਪੰਜਾਬ ਦੇ ਚੋਣ ਕਮਿਸ਼ਨ ਤੇ ਕਿ ਔਰ ਗਵਰਨਰ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਨੇ ਆ ਇਸ ਦੇ ਲਈ ਵਾਰਨਰ ਸਾਹਿਬ ਬਨਵਾਰੀ لال ਪ੍ਰੋਈ ਜੀ ਨੂੰ ਵੀ ਕਿ ਇਹ ਬਹਾਲ ਕਰਾਇਆ ਜਾਣ ਔਰ ਜੇ ਅਸੀਂ ਇਹ ਨਹੀਂ ਕਰਾਂਗੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਪੰਜਾਬ ਜਨਤਕ ਕਮਿਸ਼ਨ ਇਹ ਭਾਰਤੀ ਜਨਤਾ ਪਾਰਟੀ ਦੀ ਅਪੀਲ ਦੇ ਨਾਲ ਸਹਿਮਤ ਹੋਏਗਾ ਕਿ ਲੋਕਾਂ ਦੇ ਹਿੱਤ ਦੇ ਵਿੱਚ ਲੋਕਤੰਤਰ ਦੀ ਬਹਾਲੀ ਲਈ ਇਹ ਚੋਣਾਂ ਕਰਾਇਆ ਜਾਣ ਪਰ ਨਹੀਂ ਚੋਣਾਂ ਕਰਾਇਆ ਜਾਣਗੇ ਤਾਂ ਫਿਰ ਅਸੀਂ ਲੋਕਤਾਂਤਰੀ ਤਰੀਕੇ ਦੇ ਨਾਲ ਸ਼ਾਂਤੀਪੂਰਵਕ ਇਹਦਾ ਵਿਰੋਧ ਕਰਾਂਗੇ ਟਾਈਮ ਸਮੇਂ ਲੱਗੇਗਾ ਇਹ ਸਰਕਾਰ ਉਹ ਦੇਖੇਗੀ ਕਿ ਸਾਨੂੰ ਚੋਣਾਂ ਕਰਾਣੇ ਨੇ ਕਿ ਭਾਰਤੀ ਜਨਤਾ ਪਾਰਟੀ ਨੂੰ ਅੰਦੋਲਨ ਲਈ ਮਜਬੂਰ ਕਰਨਾ ਹਾਂਜੀ ਅੰਤ ਸਭ ਤੋਂ ਪਹਿਲੇ ਚੋਣ ਹੁੰਦੇ ਹੋਏ ਸੀ ਦੇਖੋ ਉਹ ਸਭ ਤੋਂ ਵੱਡਾ ਮੁੱਦਾ ਸੀਗਾ ਜਿੰਦਾ ਸੀ ਪੰਜਾਬੀਆ ਵੀ ਸੇਧਾਂ ਤੇ ਜੀ ਮੈਡਮ ਸੇਧ ਸਭ ਤੋਂ ਜ਼ਿਆਦਾ ਸੇਧ ਨੂੰ ਹਾਣੀ ਪਹੁੰਚੀ ਕਿਉਂਕਿ ਗੰਦਗੀ ਜਿੱਥੇ ਵੱਧ ਰਹੀ ਹੈ ਆਹ ਹਰ ਉਹਨੇ ਤੇ ਅਗਰ ਵੀ ਇਹ ਲੋਹਾਰਾ ਰੋਡ ਕਹ ਲਈ ਅਗਰ ਕਹ ਲਈ ਅੰਦਰ ਇਸਲਾਮਾਪਤ ਹਰ ਸਾਈਡ ਤੇ ਕਿਤੇ ਨੱਤੇ ਤਾਂ ਗੂੜੇ ਦੇ ਜੜੇ ਢੇਰ ਅੱਗੇ ਬੱਲੇ ਟਾਵਾਂ ਤੇ ਕਰਦੇ ਨੇ ਉਹੋ ਦੇ ਨਾਲ ਅਰੇਡੀਆਂ ਬਿਮਾਰੀਆਂ ਹਾਜ਼ਰੀਆਂ ਤੇ ਰੀਲਮ ਤੇ ਕਾਉਂਸਲਰ ਹੁੰਦੇ ਨੇ ਤੇ ਮੈਂ ਤੁਹਾਨੂੰ ਪਹਿਲੇ ਦੱਸਿਆ ਕਿ ਜਿਹੜੇ ਹੈਲਥ ਡਿਪਾਰਟਮੈਂਟ ਸਾਡਾ ਹੈਲਥ ਆਫਸਰ ਮੈਂ ਮੇਅਰ ਐ ਮੈਨੂੰ ਪਤਾ ਹੈ ਮੈਂ ਨਿਯਤਤਵ ਕੀਤਾ ਹੈ ਹੈਲਥ ਆਫਸਰ ਦੀ ਡਿਊਟੀ ਹੁੰਦੀ ਹੈ ਸਾਰੇ ਅਧਿਕਾਰੀ ਨਾਲ ਲੈ ਕੇ ਕਿ ਉਹ ਆਈਡੈਂਟੀਫਾਈ ਕਰਨ ਕਿ ਕਿੱਥੇ ਮਲੇਰੀਆ ਦਾ ਖਤਰਾ ਹੈ ਉੱਥੇ ਸਪਰੇਅ ਹੋਏ ਕਿੱਥੇ ਬਿਮਾਰੀਆਂ ਦਾ ਖਤਰਾ ਹੈ ਪਾਣੀ ਨੂੰ ਪਿਉਰੀਫਾਈ ਕਰਨ ਲਈ ਉਹਦੇ ਗੋਲੀਆਂ ਪਾਈਆਂ ਦਿੱਤੀਆਂ ਜਾਂਦੀਆਂ ਨੇ ਕਿ ਪਾਣੀ ਪਿਉਰੀਫਾਈ ਹੋਏ ਸਫਾਈ ਦੀ ਵਿਵਸਥਾ ਲਈ ਕਾਉਂਸਲਰ ਮਜਬੂਰ ਅਧਿਕਾਰੀਆਂ ਨੂੰ ਕਰਦੇ ਨੇ ਕਾਉਂਸਲਰ ਤੇ ਅਧਿਕਾਰੀ ਇਕੱਠੇ ਚੱਲ ਕੇ ਕਿਉਂਕਿ ਜਨਤਾ ਦੀ ਆਵਾਜ਼ ਕਾਉਂਸਲਰ ਹੁੰਦੇ ਨੇ ਉਹ ਦੱਸਦੇ ਨੇ ਉਹ ਨਗਰ ਨਿਗਮ ਰੋਜ ਜਾਂਦੇ ਨੇ ਮੇਅਰ ਆਫਿਸ ਜਾਂਦੇ ਨੇ ਨਗਰ ਨਿਗਮ ਰੋਜ ਜਾਂਦੇ ਨੇ ਔਰ ਜਾ ਕੇ ਲੋਕਾਂ ਦੀ ਸਮੱਸਿਆਵਾਂ ਹੱਲ ਕਰਾਉਂਦੇ ਨੇ ਤੇ ਅੱਜ ਨਾ ਕੋਈ ਮੇਅਰ ਆਫਿਸ ਵੀ ਖਾਲੀ ਤੇ ਨਗਰ ਨਿਗਮ ਵੀ ਖਾਲੀ ਤੇ ਕਾਉਂਸਲਰ ਹੈ ਕੋਈ ਨਹੀਂ ਤੇ ਉਸ ਲੈਵਲ ਤੇ ਕੀ ਹੈ ਕਿ ਰੋਮ ਜਲ ਰਿਹਾ ਹੈ ਰੋਮ ਜਲ ਰਿਹਾ ਹੈ ਪੰਜਾਬ ਜਲ ਰਿਹਾ ਹੈ ਤੇ ਭਗਵੰਤ ਮਾਨ ਜੀ ਦੀ ਸਰਕਾਰ ਜਿਹੜੀ ਹੈ ਉਹ ਬੰਦਰੀ ਵਜਾ ਰਹੀ ਸਰ ਭਾਜਪਾ ਕਿੰਨੀ ਵੀ ਤਿਆਰ ਹੈ ਜੀ ਇਲੈਕਸ਼ਨ ਨੂੰ ਲੈ ਕੇ ਅਸੀਂ ਦੇਖ ਰਹੇ ਹਾਂ ਭਾਜਪਾ ਲੋਕਾਂ ਦੀ ਸੇਵਾ ਕਰਨ ਵਾਲੀ ਪਾਰਟੀ ਹੈ 24 ਘੰਟੇ 365 ਦਿਨ ਇਲੈਕਸ਼ਨ ਆਏ ਜਾਏ ਅਸੀਂ ਅੱਜ ਵੀ ਇਲੈਕਸ਼ਨ ਨੂੰ ਲੋਕ ਸਭਾ ਦਾ ਖਤਮ ਹੋਇਆ ਤੇ ਭਾਜਪਾ ਪਹਿਲੀ ਪਾਰਟੀ ਹੈ ਜਿਹੜੀ ਕਿ ਅੰਦੋਲਨ ਤੇ ਉਤਰੀ ਹੈ ਕਿ ਲੋਕਾਂ ਦੇ ਹਿੱਤ ਦੇ ਵਿੱਚ ਨਗਰ ਨਿਗਮ ਬਹਾਲ ਕਰੋ ਨਗਰ ਨਿਗਮ ਚੁਣੇ ਹੋਏ ਨੁਮਾਇੰਦੇ ਚੋਣਾਂ ਦੀ ਪ੍ਰਕਿਰਿਆ ਪੂਰੀ ਕਰੋ ਨਗਰ ਨਿਗਮ ਵਿੱਚ ਲੋਕਤੰਤਰ ਬਹਾਲ ਕਰੋ ਇਹ ਭਾਜਪਾ ਹੀ ਹੈ ਇਸ ਤੋਂ ਵੱਡਾ ਪ੍ਰਮਾਣ ਕੀ ਚਾਹੀਦਾ ਤੁਹਾਨੂੰ